ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਥੋਬਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਮੰਗੂ ਵੀਰ ਕੋਲ ਆਪਾਂ ਪਹੁੰਚ ਚੁੱਕੇ ਹਾਂ ਤੇ ਅੱਜ ਤੁਹਾਨੂੰ ਦੋ ਸਾਹੀਵਾਲ ਗਾਵਾਂ ਹੀ ਤੁਹਾਨੂੰ ਦਿਖਾਉਣੀਆਂ ਵਾ। ਅੱਜ ਸਾਹੀਵਾਲ ਗਾਵਾਂ ਜਿਹੜੀਆਂ ਵੀਡੀਓ ਉਹਨਾਂ ਨੇ ਲੱਭ ਕੇ ਲਿਆਂਦੀਆਂ ਦੋ, ਇੱਕ ਬੱਚੇ ਤੋਂ ਬਿਨਾਂ ਵਾ ਤੇ ਇੱਕ ਤਾਜੀ ਸੂਈ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਹੋਰ ਹਰਪ੍ਰੀਤ ਜੀ, ਠੀਕ ਠਾਕ ਜੇ?
ਵਧੀਆ ਵਧੀਆ, ਤੁਸੀਂ ਦੱਸੋ?
ਕਿਰਪਾ ਜੀ ਗੁਰੂ ਰਾਮਦਾਸ ਦੀ, ਤੁਸੀਂ ਸੁਣਾਓ?
ਸਭ ਵਧੀਆ ਜੀ।
ਹਾਂਜੀ, ਮਾਲ ਹਰਪ੍ਰੀਤ ਜੀ ਵਿਕਦਾ ਹੀ ਜਾਂਦਾ ਜੇ, ਮੰਨ ਲਓ ਸਾਹੀਵਾਲ ਦੀ ਡਿਮਾਂਡ ਬੜੀ ਸੀ ਤੇ ਪਰ ਆਪਾਂ ਇੱਕ ਗੱਲ ਅੱਗੇ ਵੀ ਕਹੀ, ਆਪਾਂ ਮਾਲ ਵੀਡੀਓ ਤੇ ਹੀ ਦੇਣਾ ਵਾ, ਕਿਉਂ ਤੁਹਾਡੇ ਵੀ ਦਰਸ਼ਨ ਹੋ ਜਾਂਦੇ ਤੇ ਵੀਰਾਂ ਭਰਾਵਾਂ ਦੇ ਵੀ ਦਰਸ਼ਨ ਹੋ ਜਾਂਦੇ ਆ ਰਲ ਮਿਲ ਕੇ।
ਵੇਖ ਗਿਆ ਉਦਣ ਵਾਲਾ ਮਾਲ ਫਿਰ? ਠੀਕ ਆ। ਅੱਛਾ। ਹਾਂਜੀ, ਚਲੋ ਇਸ ਤਰ੍ਹਾਂ ਰਲ ਮਿਲ ਕੇ ਚੱਲੀ ਜਾਂਦਾ ਸਾਰਿਆਂ ਦਾ।
ਹੁਣ ਆਪਣੇ ਕੋਲ ਗੱਡੀਆਂ ਦੇ ਕਨੈਕਟ ਸਾਰੀਆਂ ਦੇ ਹੈਗੇ ਆ, ਜਿੱਥੋਂ ਮਰਜ਼ੀ ਦੂਰ ਨੇੜੇ ਮੇਰਾ ਵੀਰ ਭਰਾ ਫੋਨ ਕਰੇ, ਆਪਾਂ ਉਹਦਾ ਮਾਲ ਆਨਲਾਈਨ ਪਹੁੰਚਾ ਦਾਂਗੇ।
ਅੱਛਾ। ਅੱਛਾ। ਠੀਕ ਆ।
ਆਪਣੀ ਗਰੰਟੀ ਹੋਗੀ ਭੂਰ ਛੱਟੇ ਦੀ, ਦੁੱਧ ਦੀ, ਥਣ ਵੱਧ ਘੱਟ ਦੀ।
ਹੋਰ ਗਾਮੇ ਭਾਈ ਠੀਕ ਠਾਕ ਜੀ?
ਵਧੀਆ ਜੀ, ਵਧੀਆ ਵਧੀਆ ਜੀ, ਹਰਪ੍ਰੀਤ ਵਧੀਆ ਜੀ।
ਫਿਰ ਲੱਭ ਲੈਂਦੀਆਂ ਸਾਹੀਵਾਲ ਗਾਵਾਂ?
ਹਾਂਜੀ, ਲੱਭ ਲੈਂਦੇ, ਲੱਭ ਲੈਂਦੇ ਜੀ, ਲੱਭ ਲੈਂਦੇ। ਡਿਮਾਂਡ ਡਿਮਾਂਡ ਬੜੀ ਸਾਹੀਵਾਲਾਂ ਦੀ ਤੇ ਉਹਦਾ ਵੇਖਦੇ ਆ ਇਹ
ਸਾਹੀਵਾਲ ਗਾਂ। ਠੀਕ ਆ।
ਇਹ ਆ
ਅੱਛਾ ਅੱਛਾ।
ਗਾਹਕ ਆਏ ਸਵੇਰੇ, ਪਰ ਮੈਂ ਕਿਹਾ ਨਹੀਂ, ਰੋਕਦੀਆਂ। ਮੈਂ ਵੀ ਨਹੀਂ ਕਿ ਵੀਰਾ ਭਰਾਵਾਂ ਦਾ ਜ਼ਿਆਦਾ, ਹਾਂ,
ਤੁਹਾਨੂੰ ਜ਼ਿਆਦਾ ਡਿਮਾਂਡ ਹੁੰਦੀ ਹੈ ਨਾ
ਇਹ
ਜ਼ਿਆਦਾ ਜ਼ਿਆਦਾ
ਸਾਹੀਵਾਲ ਗਾਵਾਂ ਦੀ?
ਸਾਨੂੰ ਹਰਪ੍ਰੀਤ ਜੀ ਸਾਹੀਵਾਲ ਨੇ ਮਸ਼ਹੂਰ ਕੀਤਾ ਜੇ,
ਆਉਂਦੇ ਹਾਂ, ਮਸ਼ਹੂਰ ਸਾਈ ਵਾਲਾ ਕੀਤਾ
ਸਾਹੀਵਾਲ ਦੀ।
ਸਾਨੂੰ ਫੋਨ ਹੀ ਇਹਨਾਂ ਗਾਵਾਂ ਦੇ ਜ਼ਿਆਦਾ ਆਉਂਦੇ ਆ।
ਜ਼ਿਆਦਾ।
ਠੀਕ ਠੀਕ ਆ।
ਹਾਂਜੀ ਹਾਂਜੀ ਹਾਂਜੀ।
ਤੁਸੀਂ ਫਿਰ ਲੱਭ ਕੇ ਬੜੀ ਦੂਰੋਂ ਲੱਭ ਕੇ ਲਿਆਉਂਦੇ ਜੇ ਨਾ।
ਉਹ ਬੜੀ ਦੂਰ ਅਸੀਂ ਫਿਰ ਹੁਣ ਵੀ ਚੱਲੇ ਆ ਹਰਪ੍ਰੀਤ ਜੀ, ਡੰਗਰ ਹੀ ਲੈਣ ਚੱਲੇ ਆ।
ਬਹੁਤ ਦੂਰ।
ਮੈਂ ਕਿਹਾ ਇਹਨਾਂ ਦੀ ਵੀਡੀਓ ਪਾ ਲਈਏ।
ਠੀਕ ਠੀਕ। ਨਾਮ ਵੀਰ ਜੀ ਬੋਲਦੇ ਕਰੀ।
ਨਾ ਵੀ ਜੀ ਮੰਗੂ ਥੋਬੇ ਵਾਲਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਆ।
ਹਾਂਜੀ, ਪਿੰਡ ਦਾ ਨਾਮ ਹੀ ਥੋਬਾ।
ਤੇ ਪਿੰਡ ਦਾ ਨਾਮ ਹੀ ਥੋਬਾ ਹਨਾ? ਠੀਕ ਆ। ਚਲੋ ਪਹਿਲਾਂ ਫਿਰ ਜਿਹੜੀ ਆ ਤਾਜੀ ਸੂਈ ਆ ਇਹ ਵਿਖਾ ਦਈਏ।
ਇਹ ਤਾਂ
ਆਹ ਦੇਖ ਸਕਦੇ ਸਾਹੀਵਾਲ ਦੀਆਂ ਨਿਸ਼ਾਨੀਆਂ ਜਿਹੜੀਆਂ ਸਾਰੀਆਂ ਪੂਰੀਆਂ ਵਾ।
ਹਰਪ੍ਰੀਤ ਜੀ ਇੱਕ ਗੱਲ ਹੋਰ, ਸਾਹੀਵਾਲ ਵੱਛੀ ਪਹਿਲਣ, ਪਹਿਲਾ ਸੂਆ, ਆਖੋ ਠੰਡੀ ਸੀਲ ਆ, ਵੇਖੋ
ਹਾਂਜੀ। ਅੱਛਾ। ਠੀਕ ਹੈ, ਬਸ ਉਸ ਤਰ੍ਹਾਂ ਥੋੜਾ ਜਿਹਾ ਡਰਦੀ ਆ।
ਡਰੀ ਜਾਂਦੀ ਵੱਛੀ ਦਾ, ਬਹਿ ਗਈ ਆ, ਵੇਖੋ ਲੱਤ ਮਾਰਨ ਦਾ ਪਤਾ ਹੀ ਕੋਈ ਨਹੀਂ ਵਿਚਾਰੀ ਨੂੰ।
ਆਹ ਦੇਖ ਸਕਦੇ ਜੇ। ਠੀਕ ਆ।
ਹਾਂਜੀ, ਮਗਰ ਵੱਛੀ ਪਹਿਲਾ ਸੂਆ, ਮਰਲੇ ਮਰਲੇ ਦੇ ਥਣ, ਡੇਢ ਡੇਢ ਗਿੱਟ ਦਾ ਥਣ ਲੱਗਾ ਜੇ।
ਅੱਛਾ। ਕਿੰਨੇ ਦਿਨ ਹੋ ਗਏ ਵੀਰ ਜੀ ਨਾ ਸੂਈ ਨੂੰ?
ਸੂਈ ਨਾ ਹਰਪ੍ਰੀਤ ਜੀ ਤੀਜਾ ਦਿਨ ਜੇ, ਮਗਰ ਵੱਛੀ ਜੇ, ਆਹ ਨਾੜੂ ਜੇ ਦਾ
ਅੱਛਾ। ਨਾੜੂ ਜਿਹੜਾ ਬਿਲਕੁਲ ਨਾਲ ਤਾਜ਼ਾ ਹੀ ਆ ਤੇ ਮਗਰ ਵੀ ਵੱਛੀ ਜਿਹੜੀ ਆ ਸਾਹੀਵਾਲ ਚ ਹੀ।
ਦਾ ਵੱਛੀ ਵੇਖ ਲਓ ਕਿੱਡੀ ਪਿਓਰ ਵੱਛੀ ਜੇ ਆ ਵੇਖੋ।
ਹਾਂਜੀ ਹਾਂਜੀ।
ਹਾਂਜੀ,
ਠੀਕ ਆ। ਤੇ ਚਵਾਈ ਰੱਸੀ ਪਾ ਕੇ ਕਰੀਦੀ ਕਿ ਉਤਰਾ ਹੀ?
ਚਵਾਈ ਹਰਪ੍ਰੀਤ ਜੀ ਭਾਵੇਂ ਉਦਾਂ ਹੀ ਕਰ ਲਓ, ਪਰ ਆਪਾਂ ਰੱਸੀ ਪਾ ਲਈਦੀ ਆ।
ਅੱਛਾ।
ਹਾਂਜੀ, ਆਂਦੀ ਕੁਛ ਨਹੀਂ, ਭਾਵੇਂ ਹੁਣੇ ਥੱਲੇ ਬਹਿ ਜਾਓ
ਮੇਨ ਸਾਹੀਵਾਲ ਦਾ ਵਾਧਾ ਇਹੀ ਆ ਕਿ ਜੇ ਉਹ ਲੱਤ ਨਾ ਮਾਰੇ ਤੇ।
ਭਾਜੀ, ਇਦਾਂ ਹੀ ਗਾਹਕ ਆਵੇ ਮੇਰਾ ਵੀਰ ਥੱਲੇ ਬਹਿ ਕੇ ਤਸੱਲੀ।
ਤੇ ਉਤਰਾ ਵੀਰ ਜੀ ਦੁੱਧ ਕਿੰਨਾ ਕੁ ਚਵਾਈ ਜਾਊਗੀ?
ਦੁੱਧ ਹਰਪ੍ਰੀਤ ਜੀ ਬਾਰਾਂ ਲੀਟਰ ਕੋ ਬੌਲਾ ਲਾ ਲੇ, ਦੁੱਧ ਲਾ ਲੇ।
ਅੱਛਾ।
ਅੱਜ ਤੀਸਰਾ ਦਿਨ ਜੇ, ਦੁੱਧ ਪੰਦਰਾਂ ਸੋਲਾਂ ਕਿਲੋ ਵੱਛੀ ਪਾ ਦੂਗੀ।
ਪੰਦਰਾਂ ਸੋਲਾਂ ਲੀਟਰ ਜਿਹੜਾ ਕਰੀ ਜਾਊਗੀ।
ਹਾਂਜੀ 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 ਹਰਪ੍ਰੀਤ ਜੀ।
ਠੀਕ ਹੈ, ਤੋਰ ਦੋ ਹਾਂ ਫਿਰ ਇੱਕ ਵਾਰੀ ਇਹਨੂੰ। ਬਾਰਾਂ ਲੀਟਰ ਮੌਕੇ ਤੇ ਜਿਹੜਾ ਕਹਿੰਦੇ ਕਿ ਤਿਆਰ ਆ, ਬਾਕੀ ਤਾਜ਼ੀ ਸੂਈ ਆ ਤੇ ਹੈਗੀ ਜਿਹੜੀ ਠੰਡੀ ਸੀਲ ਆ। ਤੁਹਾਨੂੰ ਇੱਕ ਵਾਰੀ ਫਿਰ ਤੋਂ ਬਹਿ ਕੇ ਚੰਗੀ ਤਰ੍ਹਾਂ ਦਿਖਾ ਦਿੰਦੇ।
ਹਾਂ, ਦੇਖ ਸਕਦੇ ਜੀ, ਨਿਸ਼ਾਨੀਆਂ ਜਿਹੜੀਆਂ ਇਹਦੇ 'ਚ ਲਗਭਗ ਪੂਰੀਆਂ ਹੀ ਆ ਜਿਹੜੀਆਂ ਸਾਹੀਵਾਲ ਦੀਆਂ। ਆਹ ਦੇਖ ਸਕਦੇ, ਭਾਵੇਂ ਜਿਸ ਤਰ੍ਹਾਂ ਮਰਜ਼ੀ, ਭਾਵੇਂ ਜਿੱਧਰ ਮਰਜ਼ੀ ਪਈ ਜਾਵੇ,
ਕੋਈ ਗੱਲ ਨਹੀਂ ਹਰਪ੍ਰੀਤ ਜੀ ਨੂੰ ਵਿਚਾਰੀ ਨੂੰ ਠੰਡੀ ਧੀਰੀ ਹੈ,
ਕਿਉਂਕਿ ਸਾਹੀਵਾਲ ਦਾ ਮੇਨ ਠੰਡੀ ਸੀਲ ਦਾ, ਠੰਡੀ ਸੀ।
ਮਸਕਤ ਹੀ ਠੰਡੀ ਹੁੰਦਾ। ਆਪਾਂ ਗਰਮ ਲੈਂਦੇ ਨੇ ਹਰਪ੍ਰੀਤ ਜੀ, ਠੰਡੀਆਂ ਲਈਦੀਆਂ ਨੇ।
ਹਾਂਜੀ
ਬਾਕੀ ਇਹ ਗੱਲ ਹੈ ਮਗਰ ਵੱਛੀ ਜੇ ਦੇ।
ਹਾਂਜੀ ਹਾਂਜੀ।
ਹਾਂਜੀ, ਮੁੱਲ ਤੇ ਹਰਪ੍ਰੀਤ ਜੀ ਜਿੰਨਾ ਮਰਜ਼ੀ ਕਰ ਲਈਏ ਵੱਛੀ ਵਿਕਦੀ ਜੇ, ਪਰ ਆਪਾਂ ਮੁੱਲ ਪੰਤਾਲੀ ਹਜ਼ਾਰ ਰੁਪਇਆ, ਤਿੰਨ ਹਜ਼ਾਰ ਛੋੜ ਹੈ, ਬਤਾਲੀ ਦੀ ਦੇ ਦਾਂਗੇ।
ਤੇ ਇਹਦਾ ਮੁੱਲ ਫਿਰ? ਹਾਂਜੀ, ਬਤਾਲੀ ਹਜ਼ਾਰ ਦੀ ਦੇ ਦੋਗੇ, ਬਾਕੀ ਵਿੱਚ ਮਾਨਤਾਨ ਮੌਕੇ ਤੇ ਹੋਰ ਕਰ ਦੋਗੇ।
ਹਾਂਜੀ ਹਾਂਜੀ, ਕਰ ਦਾਂਗੇ ਕਰ ਦਾਂਗੇ ਹਰਪ੍ਰੀਤ ਜੀ।
ਠੀਕ ਹੈ। ਤੇ ਥਾਣੇ ਤੇ ਚੰਗੀ ਤਰ੍ਹਾਂ ਇੱਕ ਵਾਰੀ ਲਾ ਕੇ ਤੇ ਦੇਖ ਸਕਦੇ ਜੀ, ਤੇ ਮਿਲਕ ਵੇਨ ਵੀ ਚੰਗੀ ਲੱਗੀ।
ਹਾਂਜੀ,
ਤੇ ਇੱਕ ਆ ਵੀ ਸਾਹੀਵਾਲ ਚ ਹੀ ਆ, ਕ੍ਰੋਸ ਚ ਆ। ਤੇ ਥਣ ਇਹਦੇ ਵੀ ਤੁਹਾਨੂੰ ਲਾਗੇ ਤੇ ਦਿਖਾ ਦਈਏ। ਥਣ ਬੜਾ ਕਮਾਲ ਦਾ ਜਿਹੜਾ ਇਹਦਾ ਵੀ, ਪਿਛਲੇ ਥਣਾਂ ਦਾ ਤੇ ਅਗਲੇ ਥਣਾਂ ਦਾ ਸਾਈਜ਼ ਦਾ ਥੋੜਾ ਜਿਹਾ ਫਰਕ ਆ, ਤੇ ਬਾਕੀ ਪ੍ਰੋਪਰ ਹੱਥ ਚ ਆਉਣ ਵਾਲੇ ਥਣ ਆ।
ਆਹ ਹਰਪ੍ਰੀਤ ਜੀ
ਆਹ ਦੇਖ ਸਕਦੇ ਜੀ, ਆਹ ਪਿਛਲੇ ਥਣ ਆ।
ਵੇਖੋ, ਵੇਖ ਠੰਡੀ ਬੜੀ ਆ, ਅੱਖ ਬਾਹਲੀ ਠੰਡੀ ਹੈ।
ਸਾਈਜ਼ ਪਿਛਲੇ ਥਣਾਂ ਦਾ ਵੀ ਠੀਕ ਆ, ਉਹ ਅਗਲੇ ਵੱਡੇ ਹੋਣ ਕਰਕੇ ਤਾਂ ਕਰਕੇ ਥੋੜਾ ਫਰਕ ਲੱਗਦਾ। ਕਿੰਨਾ ਵੀਰ ਜੀ ਇਹਦੇ ਕੋਲ ਦੁੱਧ
ਇਹਦੇ ਬਾਅਦ ਹਰਪ੍ਰੀਤ ਜੀ ਤੋਂ ਦਸ ਕਿਲੋ ਜੀ।
ਹੈਗਾ? ਪੱਕਾ ਦੁੱਧ ਦਸ ਲੀਟਰ।
ਹਾਂਜੀ ਹਾਂਜੀ ਭਾਜੀ, ਹਾਂਜੀ
ਠੀਕ ਆ। ਤੇ ਇਹ ਬੱਚੇ ਤੋਂ ਬਿਨਾਂ ਆ ਹਨਾ?
ਹਾਂ, ਹੌਲੀ ਹੌਲੀ ਖੜੀ।
ਤੇ ਹੈਗੀ ਰੱਸੀ ਤੋਂ ਬਿਨਾਂ ਚੋਈਦੀ ਇਹ ਵੀ?
ਹਾਂ ਭਾਈ, ਹੁਣੇ ਚਲੋ ਭਾਵੇਂ ਰੱਸੀ ਤੋਂ ਬਿਨਾਂ ਹੀ, ਕੋਈ ਪਹਾੜਾ ਨਹੀਂ, ਕੋਈ ਵੰਗਾ ਨਹੀਂ,
ਅੱਛਾ, ਠੀਕ ਆ,
ਇਹ ਨਾ ਕੱਢੀਆਂ ਨਹੀਂ ਉਹਨਾਂ ਬਾਹਰ, ਜੋੜਾ ਇੱਕੋ ਘਰੋਂ ਲਿਆ ਆ।
ਠੀਕ ਆ। ਦੁੱਧ ਇਹਦੇ ਕੋਲ ਵੀ ਦਸ ਲੀਟਰ ਜਿਹੜਾ ਕਹਿੰਦੇ ਕਿ ਪੱਕਾ ਹੈਗਾ ਵਾ। ਹਵਾਨੇ ਦੀ ਧੱਕ ਥੋੜੀ ਗਾਂਹ ਨੂੰ ਜ਼ਿਆਦਾ ਰੱਖਦੀ ਆ। ਬਾਕੀ ਇਹ ਆ ਕਿ ਚਲੋ ਸੰਘਣਾ ਦੁੱਧ ਹੁੰਦਾ ਇਹਨਾਂ ਗਾਵਾਂ ਦਾ ਵੀ।
ਬਾਕੀ ਗਾਂ ਵਾਲੇ ਆਹ ਵੇਖ ਲਓ ਹਰਪ੍ਰੀਤ, ਆਹ ਵੇਖੋ, ਆਹ ਵੇਖ ਲਓ, ਆਹ
ਹਾਂ, ਦੇਖ ਸਕਦੇ ਅਗਲੇ ਥਣਾਂ ਦਾ ਚਵਾ ਜਿਹੜਾ ਬਿਲਕੁਲ ਠੰਡੀ ਧੀਰੀ ਆ, ਭਾਵੇਂ ਇਸ ਤਰ੍ਹਾਂ ਹੀ ਇਸ ਤਰ੍ਹਾਂ ਮਰਜ਼ੀ ਚਵਾਈ ਕਰ ਲਓ।
ਆਹ
ਤੇ ਆਹ ਪਿਛਲੇ ਥਣਾਂ ਦਾ ਚਵਾ ਆਪਾਂ ਦੇਖ ਸਕਦੇ।
ਇਹ ਹਰਪ੍ਰੀਤ ਬਾਹਲੀ ਠੰਡੀ ਹੈ।
ਠੀਕ ਹੈ, ਇਸ ਤਰ੍ਹਾਂ ਹੀ ਰੱਸੀ ਸੁੱਟ ਕੇ ਤੇ ਚਵਾਈ ਕਰ ਲਓ। ਤੇ ਦਸ ਲੀਟਰ ਦੁੱਧ ਪੱਕਾ ਹੈਗਾ ਵੀਰ ਜੀ ਇਹਦੇ ਕੋਲ?
ਹਾਂਜੀ ਹਾਂਜੀ ਹਰਪ੍ਰੀਤ ਜੀ, ਇਹਦਾ ਮੁੱਲ ਵੀ ਜੀ ਵੀਹ ਹਜ਼ਾਰ ਰੁਪਏ ਜੀ, ਤਿੰਨ ਹਜ਼ਾਰ ਛੱਡ ਦਾਂਗੇ।
ਤੇ ਇਹਦਾ ਮੁੱਲ ਫਿਰ? ਵੀਹ ਹਜ਼ਾਰ ਆ ਵਿੱਚੋਂ। ਅੱਛਾ, ਸਤਾਰਾਂ ਹਜ਼ਾਰ ਦੀ ਦੇ ਦੋਗੇ।
ਹਾਂਜੀ, ਦੇ ਦਾਂਗੇ।
ਚਲੋ ਬਾਕੀ ਛੋਟ ਛਾੜ ਮੌਕੇ ਤੇ ਹੋਰ ਕਰ ਦੋਗੇ।
ਵੇਖ ਲਓ ਥਾਂ ਥੁਣ ਵੇਖ ਲਓ ਹਰਪ੍ਰੀਤ ਜੀ, ਧਾਰਾਂ ਮਾਰੀਆਂ ਕਿੱਡੇ ਵਧੀਆ ਗੱਡ ਤੇ ਯਾਰ।
ਹਾਂਜੀ, ਆਪਾਂ ਸਮਝ ਗਏ ਹੁਣ।
ਆ ਵੇਖ ਲਓ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ,
ਤੇ ਬਾਕੀ ਇਹ ਆ ਕਿ ਇੱਥੋਂ ਕੋਈ ਆਪਣੀ ਤਸੱਲੀ ਕਰਕੇ ਲੈ ਜੇ ਹਨਾ, ਦੋਵੇਂ ਸੂਈਆਂ ਸਵਾਈਆਂ।
ਹੱਥ ਜੋੜ ਕੇ ਵੀਰ ਦੀ ਬੇਨਤੀ ਆ, ਸੂਈਆਂ ਸਵਾਈਆਂ ਆਪਣੀ ਆਣ ਕੇ ਦੋ ਡੰਗ ਚੋ ਕੇ ਤਸੱਲੀ ਕਰਕੇ ਲੈ ਜਾਓ। ਮੈਂ ਆ ਚੱਕਰ ਜੀ।
ਹਾਂਜੀ ਹਾਂਜੀ, ਠੀਕ ਹੈ ਵੀਰ ਜੀ। ਦੋਵੇਂ ਸੂਈਆਂ ਸਵਾਈਆਂ, ਇੱਥੇ ਆਓ, ਆਪਣੀ ਮਰਜ਼ੀ ਨਾਲ ਚੁਆਈ ਕਰਕੇ ਤਸੱਲੀ ਕਰਕੇ ਆਪਣੀ ਸਮਝ ਨਾਲ ਕਰੋ ਜੀ।
ਬਾਕੀ ਜਿੱਡੀ ਮਰਜ਼ੀ ਦੂਰੋਂ ਮੇਰਾ ਵੀਰ ਭਰਾ ਗਾਈਆਂ ਮੰਗਾ ਸਕਦਾ ਉਹ।
ਅੱਛਾ, ਠੀਕ ਹੈ ਜੀ,
ਹਾਂਜੀ, ਗੱਡੀਆਂ ਵਾਲੇ ਨਾਲ ਕਨੈਕਟ ਹੈ, ਗੱਡੀਆਂ ਆਪਣੀਆਂ ਭਾਅ ਪਰਤੇ 'ਚ ਉਹਨਾਂ ਦੀ ਗੱਡੀ ਦਾ ਕਿਰਾਇਆ ਕਰਾ ਕੇ ਮਾਲ ਭੇਜਦਾ।
ਠੀਕ ਹੈ ਜੀ।
ਹਾਂਜੀ।